ਬਹੁਤ ਹੀ ਸਤਿਕਾਰਯੋਗ ਸਰੋਤਿਓ ਤੇ ਦਰਸ਼ਕੋ, ਮੇਰੇ ਵੱਲੋਂ ਜਾਣੀ ਤੁਹਾਡੇ ਆਪਣੇ Jagtar Singh Sidhu ਵੱਲੋਂ ਸਾਰਿਆਂ ਨੂੰ ਪਿਆਰ ਅਤੇ ਸਤਿਕਾਰ ਸਹਿਤ ਸਤਿ ਸ੍ਰੀ ਅਕਾਲ। ਅੱਜ ਇੱਕ ਵਾਰੀ ਫਿਰ ਆਪਾਂ ਗੱਲ ਕਰਾਂਗੇ ਪੰਜਾਬ ਦੇ ਮੁਲਾਜ਼ਮਾਂ ਅਤੇ ਪੈਨਸ਼ਨਰਾਂ ਦੀਆਂ ਜੋ ਮੰਗਾਂ ਹਨ, ਕਾਫੀ ਸਮੇਂ ਤੋਂ ਲਟਕਦੀਆਂ ਆ ਰਹੀਆਂ ਹਨ, ਉਹਨਾਂ ਬਾਰੇ। ਜੋ ਹੁਣ ਸਰਕਾਰ ਨੇ ਅਫੀਸ਼ੀਅਲੀ ਲਿਖਤੀ ਜੋ ਮੀਟਿੰਗ ਦਿੱਤੀ ਹੈ, ਪੈਨਲ ਮੀਟਿੰਗ ਸਾਂਝਾ ਫਰੰਟ ਨਾਲ 2 ਅਗਸਤ ਨੂੰ, 2 ਅਗਸਤ 2024, ਤੇ ਇਹਦੇ ਵਿੱਚ ਕਾਫੀ ਗੱਲਾਂ ਹੋਣਗੀਆਂ, ਰਣਨੀਤੀ ਕਾਫੀ ਬਣਾਈ ਹੈ ਆਗੂਆਂ ਨੇ, ਕਿਉਂਕਿ ਜੋ ਸਾਂਝਾ ਫਰੰਟ ਹੈ ਪੰਜਾਬ ਦਾ, ਇਹ ਕਿਸੇ ਇੱਕ ਕੈਟਾਗਰੀ ਜਾਂ ਇੱਕ ਵਿਭਾਗ ਨਾਲ ਸੰਬੰਧਿਤ ਨਹੀਂ ਹੈ, ਇਹਦੇ ਵਿੱਚ ਸਾਰੇ ਵਿਭਾਗਾਂ ਦੀਆਂ ਮੰਗਾਂ ਇਹਦੇ ਵਿੱਚ ਆ ਜਾਂਦੀਆਂ ਨੇ। ਸੋ ਪਹਿਲੀ ਗੱਲ ਤਾਂ ਇਹੀ ਹੈ ਕਿ ਜੋ ਪੇ ਕਮਿਸ਼ਨ ਦਾ ਆਪਣਾ 1/1/16 ਤੋਂ 30/6/2021, 5.5 ਸਾਲ ਦਾ ਪੇ ਕਮਿਸ਼ਨ ਦਾ ਜੋ ਏਰੀਅਰ ਹੈ, ਤਕਰੀਬਨ 12,800 ਕਰੋੜ ਬਣਦਾ ਹੈ। ਉਹਦਾ ਵੀ ਬਕਾਇਆ ਖੜ੍ਹਾ ਸਰਕਾਰ ਕੰਨੀ, ਅਤੇ ਡੀਏ ਦਾ ਕਿਸ਼ਤਾਂ ਦਾ ਬਕਾਇਆ, ਕਿਉਂਕਿ ਹੁਣ ਤਿੰਨ ਡੀਏ ਦੀ ਕਿਸ਼ਤਾਂ ਤਾਂ ਪਹਿਲਾਂ ਹੀ ਡਿਊ ਹਨ, ਅਤੇ ਆਹ ਜੁਲਾਈ ਤੋਂ ਜੋ ਅਗਲੀ ਕਿਸ਼ਤ ਹੈ ਉਹ ਹੋਰ ਡਿਊ ਹੋ ਗਈ ਹੈ, ਚਾਰ ਕਿਸ਼ਤਾਂ ਹੋ ਗਈਆਂ, 12% ਡੀਏ, ਅਤੇ ਸੈਂਟਰ ਨੂੰ 50 ਮਿਲ ਰਿਹਾ ਅਤੇ ਪੰਜਾਬ 38 ਦੇ ਰਿਹਾ। ਸੋ ਇਹ ਗੱਲਾਂ ਬਾਤਾਂ ਹੋਣਗੀਆਂ। ਅਤੇ ਬਾਕੀ ਜੋ 2020 ਤੋਂ ਜੋ ਨਵੇਂ ਭਰਤੀ ਹੁੰਦੇ ਨੇ ਮੁਲਾਜ਼ਮ, ਉਹਨਾਂ ਦਾ ਜੋ ਪੇ ਸਕੇਲ ਹੈ ਉਹ ਸੈਂਟਰ ਨਾਲ ਜੋੜ ਦਿੱਤਾ ਗਿਆ ਸਰਕਾਰ ਵੱਲੋਂ, ਉਹਦੇ ਬਾਰੇ ਵੀ ਗੱਲ ਹੋਣੀ ਹੈ। ਅਤੇ ਇੱਕ ਹੈ 15/1/2015 ਦਾ ਜੋ ਪੱਤਰ, ਜੋ ਪ੍ਰੋਬੇਸ਼ਨ ਪੀਰੀਅਡ ਦਾ ਪੱਤਰ ਸੀਗਾ, ਜਿਹਦੇ ਵਿੱਚ 2 ਸਾਲ ਤੋਂ ਇਹ 3 ਸਾਲ ਕੀਤਾ ਗਿਆ ਸੀ, ਉਹਦੀ ਮੰਗ ਵੀ ਹੈ। ਸਰ, ਮੁਲਾਜ਼ਮ ਤਾਂ ਕਰ ਰਹੇ ਸੀ ਮੰਗ ਵੀ 2 ਸਾਲ ਤੋਂ 1 ਸਾਲ ਦਾ ਹੋਵੇ, ਪਰ 15 ਜਨਵਰੀ 2015 ਨੂੰ ਇੱਕ ਪੱਤਰ ਆ ਕੇ ਉਹ 2 ਸਾਲ ਤੋਂ 3 ਸਾਲ ਦਾ ਕੀਤਾ ਗਿਆ। ਉਹ ਪੱਤਰ ਵਾਪਸੀ ਹੈ। ਅਤੇ ਬਾਕੀ ਵੱਡੀ ਮੰਗ ਹੈ ਜੋ ਜਿਹਦੇ ਵਿੱਚ ਪੰਜਾਬ ਦੇ 2 ਲੱਖ ਮੁਲਾਜ਼ਮ ਆਉਂਦੇ ਨੇਗੇ ਪੁਰਾਣੀ ਪੈਨਸ਼ਨ ਦੀ ਬਹਾਲੀ ਲਈ। ਦੇਸ਼ ਦੇ 85 ਲੱਖ ਮੁਲਾਜ਼ਮ ਆਉਂਦੇ ਨੇ ਇਹਦੇ ਵਿੱਚ ਅਤੇ ਪੰਜਾਬ ਦੇ 2 ਲੱਖ ਮੁਲਾਜ਼ਮ ਆਉਂਦੇ ਨੇ, ਜਿਨ੍ਹਾਂ 'ਤੇ ਜੋ ਨਿਊ ਪੈਨਸ਼ਨ ਸਕੀਮ ਲਾਗੂ ਹੋ ਗਈ ਸੀਗੀ, 2004 ਤੋਂ ਬਾਅਦ ਭਰਤੀ ਹੋਏ ਹਨ। ਉਹਦੇ ਬਾਰੇ ਵੀ ਜੋ ਗੱਲਾਂ ਬਾਤਾਂ ਉਹਦੇ ਬਾਰੇ ਵੀ ਹੋਣਗੀਆਂ। ਅਤੇ ਜੋ ਆਊਟਸੋਰਸ ਦੇ ਮੁਲਾਜ਼ਮ ਨੇ, ਉਹਨਾਂ ਨੂੰ ਸਰਕਾਰ ਨੇ ਵਾਅਦਾ ਕਰਿਆ ਸੀ, ਜਿਹੜੇ ਆਊਟਸੋਰਸ ਨੇ ਭਰਤੀ ਕੀਤੇ ਹੋਏ ਨੇ ਉਹ ਰੈਗੂਲਰ ਉਹ ਜਾਣਗੇ ਕੰਟਰੈਕਟ 'ਚ, ਜੋ ਕੰਟਰੈਕਟ ਵਾਲੇ ਨੇ ਉਹ ਰੈਗੂਲਰ ਹੋਣਗੇ, ਉਹਨਾਂ ਦੀ ਪੱਕੀ ਭਰਤੀ ਹੋਏਗੀ, ਉਹਦੇ ਬਾਰੇ ਵੀ ਗੱਲ ਹੋਣੀ ਹੈ।
ਅਤੇ ਜੋ ਹਾਲ ਹੀ ਵਿੱਚ ਇੱਕ ਫੈਸਲਾ ਆਇਆ ਹੈ ਮੁਲਾਜ਼ਮਾਂ ਦੇ ਹੱਕ ਵਿੱਚ, ਪੈਨਸ਼ਨਾਂ ਵੱਲੋਂ ਕੀਤਾ ਗਿਆ ਸੀ, ਜੋ ਰਿਟ ਪਾਈ ਗਈ ਸੀਗੀ, ਉਹ ਸਰਕਾਰ ਨੂੰ ਕੋਰਟ ਨੇ ਕਹਿ ਦਿੱਤਾ ਸਾਫ਼-ਸਾਫ਼ ਵੀ ਉਹ ਇਹਨਾਂ ਦੇ ਬਕਾਏ ਹਨ ਜੋ ਉਹ ਦੇਵੇ। ਅਤੇ ਸਰਕਾਰ ਨੇ ਇਹ ਪੱਖ ਰੱਖਿਆ ਅਦਾਲਤ 'ਚ ਵੀ 6 ਮਹੀਨੇ ਸਾਨੂੰ ਸਮਾਂ ਦਿਓ, 6 ਮਹੀਨੇ ਤੋਂ ਪਹਿਲਾਂ ਪਹਿਲਾਂ ਅਸੀਂ ਉਹਨਾਂ ਦਾ ਮੁਲਾਜ਼ਮ ਮੰਗਾਂ ਦਾ, ਚਾਹੇ ਉਹ ਡੀਏ ਦਾ ਏਰੀਅਰ ਹੋਵੇ, ਚਾਹੇ ਉਹ ਪੇ ਕਮਿਸ਼ਨ ਦਾ ਹੋਵੇ, ਉਹ ਅਸੀਂ ਦੇਵਾਂਗੇ। ਅਤੇ ਜੋ ਮਿਡ ਡੇ ਮੀਲ ਵਰਕਰ ਹਨ, ਉਹਨਾਂ ਦਾ ਵੀ ਜੋ ਮਾਣ ਭੱਤਾ ਦੁੱਗਣਾ ਕਰਨ ਦੀ ਗੱਲ ਹੋਈ ਹੈ, ਉਹ ਘੱਟੋ ਘੱਟ ਆਪਣੇ ਵੀ ਜੋ ਸਾਡੇ ਗੁਆਂਢੀ ਰਾਜ ਨੇ ਹਿਮਾਚਲ, ਆਪਣੇ ਹਰਿਆਣਾ ਹੈਗੀ ਆ, ਵੀ ਉਹਦੇ ਅਨੁਸਾਰ ਇਹਨਾਂ ਦੇ ਜੋ ਮਾਣ ਭੱਤਾ ਹੈ ਇਹਨਾਂ ਦਾ ਮਹੀਨਾਵਾਰ ਉਹ ਹੋਵੇ। ਸੋ ਦੇਖਦੇ ਹਾਂ 2 ਅਗਸਤ ਨੂੰ ਕੀ ਬਣਦਾ, ਕਿਉਂਕਿ ਸਰਕਾਰ ਨੂੰ ਧਿਆਨ ਦੇਣਾ ਪਏਗਾ, ਕਿਉਂਕਿ ਆਪਣੇ ਚਾਰ ਜੋ ਜ਼ਿਮਨੀ ਚੋਣਾਂ ਹਨ ਪੰਜਾਬ 'ਚ, ਉਹ ਆ ਰਹੀਆਂ ਹਨ ਤੇ ਅੱਜ ਕੱਲ੍ਹ ਮੁੱਖ ਮੰਤਰੀ ਹਰਿਆਣੇ ਵਿੱਚ ਚੋਣ ਪ੍ਰਚਾਰ 'ਚ ਰੁੱਝੇ ਹੋਏ ਹਨ, ਕਿਉਂਕਿ ਵਿਧਾਨ ਸਭਾ ਦੀ ਚੋਣਾਂ ਉੱਥੇ ਵੀ ਨੇੜੇ ਨੇਗੀਆਂ। ਸੋ ਹੁਣ ਦੇਖਣਾ ਇਹ ਹੋਏਗਾ 2 ਅਗਸਤ ਨੂੰ ਆਪਣੇ ਫਰੰਟ ਦੇ ਮੁਲਾਜ਼ਮ ਜੋ ਆਗੂ ਨੇਗੇ, ਉਹ ਸਰਕਾਰ ਤੇ ਕਿੰਨਾ ਕੁ ਦਬਾਅ ਪਾ ਸਕਦੇ ਹਨ ਅਤੇ ਸਰਕਾਰ ਉਹਦੀ ਮੰਗਾਂ ਕਿੰਨਾ ਕੁ ਮੰਨ ਸਕਦੀ ਹੈ। ਧੰਨਵਾਦ ਜੀ।